ਪੋਲੀ ਸਰਕਾਰ ਮੁਬਾਰਕ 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 ਪੋਲੀ ਸਰਕਾਰ ਹਾਏ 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 ਇਸ ਤਰ੍ਹਾਂ ਛਾਪੇ ਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਇਹ ਬਦਕਿਸਮਤੀ ਆ ਡਰਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਦੇਖੋ ਇਲੈਕਸ਼ਨਾਂ ਤੋਂ ਇੱਕ ਹਫਤਾ ਪਹਿਲਾਂ ਇਸ ਤਰ੍ਹਾਂ ਛਾਪੇ ਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਇਹ ਬਦਕਿਸਮਤੀ ਆ ਡਰਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਹੈ ਕਾਰਨ ਹਾਰ ਦੱਸਣ ਲਈ ਆ ਮੇਰ ਸਾਹਿਬ ਬੜੇ ਈਮਾਨਦਾਰ ਬੰਦਾ ਵਾ ਸਾਰੀ ਦੁਨੀਆ ਦੇ ਸਾਹਮਣੇ ਆ ਬਟਾਲੇ ਚ ਕਾਰਪੋਰੇਟ ਨਵੇਂ ਪੈਸੇ ਦਾ ਰਵਾਦਾਰ ਨਹੀਂ ਕਰੋੜਾ ਰੁਪਏ ਦਾ ਕੰਮ ਕਰ ਰਿਹਾ ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਉਹਦੇ ਘਰ ਰੇਡ ਕਰਨਾ ਗੁਨਾਹ ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ ਤੇ ਇਹ ਮੈਂ ਦੇ ਇਹਨਾਂ ਨੇ ਸੁਣੀ ਗੱਲ ਮੈਂ ਸੁਣ ਕੇ ਇੱਥੇ ਆਇਆ ਵਾਂ ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ ਮੈਂ ਸ ਕਰਕੇ ਆ ਮਾੜੀ ਗੱਲ ਕਿਸੇ ਦੇ ਘਰ ਵੀ ਇਹਨਾਂ ਦੇ ਨਾਲ ਰੇਡ ਕਰਨਾ ਗੁਨਾਹ ਆ ਮੈਂ ਕੋਈ ਵੀ ਹੈਗਾ ਇੱਕ ਹਫਤਾ ਸੀ ਉਹਦੇ ਪਿੱਛੇ ਕਿਹੜਾ ਭੱਜ ਕੇ ਸੜੇ ਇੱਥੇ ਜਦ ਮਰਜ਼ੀ ਕਰ ਲੈਂਦੇ ਆ ਇਸ ਵੇਲੇ ਰੇਡ ਕਰਨਾ ਭਾਏ ਉੱਥੇ ਕੀਤਾ ਭਾਏ ਸੀ ਕੀਤਾ ਵਾ ਕਿਤੇ ਵੀ ਕੀਤਾ ਮਾੜੀ ਗੱਲ ਇਮਾਨਦਾਰੀ ਦਾ ਤਰਕਾ ਕਿਆ ਕੀਦ ਹੋ ਰਹੀਏ ਕਾਗੇ ਮਤਲਬ ਕਾਫਸੀ ਆਦੇ ਅਜੋਈਏ ਤੇ ਕੀ ਉਹਨਾਂ ਦੇ ਹੌਸਲੇ ਨੂੰ ਮਲਕੋੜਨਾ ਹੈ ਹੌਸਲਾ ਪਸ ਕਰਨਾ ਚਾਹੁੰਦੇ ਨੇ ਪਰ ਜਿਹੜਾ ਹੋਣਾ ਨਹੀਂ ਲੋਕਾਂ ਹੋਰ ਹੌਸਲੇ ਚ ਆਉਣਾ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ ਦੋਹੇ ਸਰਕਾਰਾਂ ਰਲੀਆਂ ਨੇ ਪੰਜਾਬ ਸਰਕਾਰ ਵਾਲੀ ਰੜੀ ਹੈ ਤੇ ਦਿੱਲੀ ਸਰਕਾਰ ਦੀ ਰੜੀ ਹੈ ਹਾਂਜੀ ਸੋ ਉਹਦਾ ਰਿਜ਼ਲਟ ਹੈ ਲੋਕ ਦੂਆਂ ਸਰਕਾਰਾਂ ਨੂੰ ਜਵਾਬ ਦੇਣਗੇ ਵਧੀਆ ਤਰੀਕੇ ਨਾਲ ਜਵਾਬ ਦੇਣ ਪਰ ਉਹ ਤਾਂ ਕਹਿ ਰਹੇਗੇ ਇਹ ਦੋਨੋਂ ਵਿਰੋਧੀਆਂ ਆਪਸ ਚ ਹੈ ਤੁਸੀਂ ਕਹਿ ਰਹੇ ਹੋ ਦੋਨੇ ਰਲੇ ਰਲੇ ਹੋਏ ਕਦੇ ਆਮ ਦਜੀਪ ਭਗਵਾਨੋ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜਾਈ ਤੱਕ ਪਰ ਜੋੜਨ ਤੇ ਆਮ ਆਦੀ ਪਾਰਟੀ ਨੂੰ ਕਾਂਗਰਸ ਨਾਲ ਡੇਣਾ ਚਲੋ ਜੋੜਦੇ ਰਹਿਣ ਜੋੜਦੇ ਰਹਿਣ ਅਹੀ ਲੜਾਈ ਜਿਹੜੀ ਹੈ ਦੋਹਾਂ ਦੇ ਖਿਲਾਫ ਲੜਨ ਡਿਆ ਤੇ ਸ਼ਾਨਾ ਸ਼ਫਰਾ ਜਿੱਤ ਕੇ ਹੋਣਾ ਮੋਦੀ ਸਰਕਾਰ ਮੁਨਬਾਦ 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 ਮੋਦੀ ਸਰਕਾਰ ਹਾਏ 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 ਇਸ ਤਰ੍ਹਾਂ ਛਾਪੇ ਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਇਹ ਬਦਕਿਸਮਤੀ ਆ ਡਰਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਨੇ ਦੇਖੋ ਇਲੈਕਸ਼ਨਾਂ ਤੋਂ 1 ਹਫਤਾ ਪਹਿਲਾਂ ਇਸ ਤਰ੍ਹਾਂ ਛਾਪੇ ਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਇਹ ਬਦਕਿਸਮਤੀ ਆ ਡਰਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਤੇ ਜਿਹੜਾ ਡੈਮੋਕਰੇਸੀ ਦੇ ਬਿਲਕੁਲ ਉਲਟ ਹੈ ਕਾਰਨ ਹਾਰ ਦਿਸਣ ਲਈ ਹੈ ਮੇਰ ਸਾਹਿਬ ਬੜੇ ਇਮਾਨਦਾਰ ਬੰਦਾ ਵਾ ਸਾਰੀ ਦੁਨੀਆ ਦੇ ਸਾਹਮਣੇ ਆ ਬਟਾਲੇ 'ਚ ਕਾਰਪੋਰੇਟ ਨਵੇਂ ਪੈਸੇ ਦਾ ਰਵਾਇਦਾਰ ਨਹੀਂ ਕਰੋੜਾ ਰੁਪਏ ਦਾ ਕੰਮ ਹਦ ਤਲੇ ਆ ਇੱਕ ਨਵੇਂ ਪੈਸੇ ਦਾ ਰਵਾਇਦਾਰ ਨਹੀਂ ਉਹਦੇ ਕਰ ਰੇਡ ਕਰਨਾ ਗੁਨਾਹ ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ ਤੇ ਇਹ ਮੈਂ ਦੇ ਇਹਨਾਂ ਨੇ ਸੁਣੀ ਗੱਲ ਮੈਂ ਸੁਣ ਕੇ ਇੱਥੇ ਆਇਆ ਵਾਂ ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ ਮੈਂ ਇਸ ਕਰਕੇ ਆਇਆ ਤੇ ਮਾੜੀ ਗੱਲ ਕਿਸੇ ਦੇ ਘਰ ਵੀ ਇਹਨਾਂ ਨੇ ਰੇਡ ਕਰਨਾ ਗੁਨਾਹ ਆ ਕੋਈ ਵੀ ਹੈਗਾ ਇੱਕ ਹਫਤਾ ਸੀ ਉਹਦੇ ਪਿੱਛੋਂ ਇਹ ਕਿਹੜਾ ਭੱਜ ਗਿਆ ਸੜੀ ਇੱਥੇ ਜਦ ਮਰਜ਼ੀ ਕਰ ਲੈਂਦੇ ਇਹ ਛਲੇ ਰੇਡ ਕਰਨਾ ਪਾਏ ਉੱਥੇ ਕੀਤਾ ਭਾਵੇਂ ਇੱਥੇ ਕੀਤਾ ਵਾ ਕਿਤੇ ਵੀ ਕੀਤਾ ਇਮਾਨਦਾਰੀ ਗੱਲ ਇਮਾਨਦਾਰੀ ਦਾ ਤਤਪਰਕਾ ਓਕੇ ਜੇਦੋਂ ਵੀ ਇਹ ਕਾਗਰ ਮਤਲਬ ਕਾਂਗਰਸੀਆਂ ਦੇ ਅੱਜ ਹੋਈਏ ਤੇ ਇਹ ਕੀ ਉਹਨਾਂ ਦੇ ਹੌਸਲੇ ਨੂੰ ਮੰਨ ਤੋੜਦਾ ਹੈ ਜਾਂ ਹੌਸਲਾ ਪਸ ਕਰਨਾ ਚਾਹੁੰਦੇ ਨੇ ਪਰ ਜਿਹੜਾ ਹੋਣਾ ਨਹੀਂ ਲੋਕਾਂ ਹੋਰ ਹੌਸਲੇ ਚ ਆਉਣਾ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ ਦੋਹੇ ਸਰਕਾਰਾਂ ਰਲੀਆਂ ਨੇ ਪੰਜਾਬ ਸਰਕਾਰ ਵਾਲੀ ਰੜੀ ਹੈ ਤੇ ਦਿੱਲੀ ਸਰਕਾਰ ਦੀ ਰੜੀ ਹੈ ਹਾਂਜੀ ਸੋ ਉਹਦਾ ਰਿਜ਼ਲਟ ਹੈ ਲੋਗੇ ਦੂਗਾ ਸਰਕਾਰਾਂ ਨੂੰ ਜਵਾਬ ਦੇਣਗੇ ਵਧੀਆ ਤਰੀਕੇ ਨਾਲ ਜਵਾਬ ਦੇਣ ਪਰ ਉਹ ਤਾਂ ਕਹਿ ਰਹੇਗੇ ਇਹਦੇ ਦੋਨੋਂ ਵਿਰੋਧੀ ਆਪਸ ਚ ਤੁਸੀਂ ਕਹਿ ਰਹੇ ਦੋਨੇ ਲੜੇ ਰਲੇ ਕਦੇ ਆਹ ਦੂਜੇ ਭਗਵਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜਾਈ ਤੱਕ ਪਰ ਜੋੜਦੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਨਾਲ ਦੇਣਾ ਚਲੋ ਜੋੜਦੇ ਰਹਿਣ ਜੋੜਦੇ ਰਹਿਣ ਅਹੀ ਲੜਾਈ ਜਿਹੜੀ ਹੈ ਦੋਹਾਂ ਦੇ ਖਿਲਾਫ ਲੜਨ ਡਿਆ ਤੇ ਸ਼ਾਨਾ ਸ਼ਫਰਾ ਜਿੱਤ ਕੇ ਹੋਣਾ